ਸਲਾਮ, ਸਤਿ ਸ਼੍ਰੀ ਅਕਾਲ ਤੇ ਸਤ ਬਿਸਮਿੱਲਾ। ਅੱਛਾ, ਮੈਨੂੰ ਨਾ ਮੇਰੀ اک ਸਟੋਰੀ ਤੇ ਕਮੈਂਟ ਆਇਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ। ਮਾੜਾ ਜਿਹਾ ਕੰਟੈਕਸਟ ਦੇ ਦੇਵਾਂ ਕਿ ਜਿਹੜੀ ਸਟੋਰੀ ਸੀ ਉਹਦੇ ਅੰਦਰ ਮੈਂ ਇਹ ਕਿਹਾ ਸੀ ਕਿ ਪਾਕਿਸਤਾਨੀ ਪੰਜਾਬੀ ਜਿਹੜੇ ਮਝੈਲੀ ਨੇ, ਉਹਨਾਂ ਨੂੰ ਜਿਹੜੀ ਪੰਜਾਬੀ ਜਿਹੜੀ ਆਵਾਜ਼ਾਂ ਨੇ, ਜਿਵੇਂ ਭੱਬੇ ਦੀ, ਘੱਗੇ ਦੀ, ਝੱਜੇ ਦੀ, ਸ਼ਾਹਮੁਖੀ 'ਚ ਹੈ ਨਹੀਂ, ਤੇ ਉਂਝ ਵੀ ਸ਼ਾਹਮੁਖੀ ਸੁਰ ਸਵਾਦੀ ਇਹਨਾਂ ਨੇ ਪੜ੍ਹੀ ਕੋਈ ਨਹੀਂ, ਤੇ ਜੇ ਪੰਜਾਬੀ ਨਾਲ ਇਹਨਾਂ ਨੂੰ ਜੋੜਨਾ ਹੈ ਤੇ ਇਹਨਾਂ ਨੂੰ ਗੁਰਮੁਖੀ ਜ਼ਰੂਰ ਸਿਖਾਵਣੀ ਪੈਣੀ ਹੈ, ਨਹੀਂ ਤੇ ਇਹ ਪੰਜਾਬੀ ਦਾ ਜਿਹੜਾ ਨਾ ਤੀਆ ਪਾਚਾ ਕਰਕੇ ਤੁਹਾਡੇ ਹੱਥ 'ਚ ਫੜਾ ਦੇਣਗੇ। ਸਟੋਰੀ ਤੇ ਜਿਹੜਾ ਕਮੈਂਟ ਕੀਤਾ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣੀ ਆ, ਉਂਝ ਤੇ ਅੰਗਰੇਜ਼ੀ 'ਚ ਲਿਖਿਆ। We should call it Punjabi script instead of Gurmukhi so that Pakistan Punjab can adopt it too. I think the names Gurmukhi and Shahmukhi only creates a division. ਤੇ ਮੈਂ ਇਹਨਾਂ ਦੀ ਇਸ ਗੱਲ ਨਾਲ ਸਹਿਮਤੀ ਬਿਲਕੁਲ ਨਹੀਂ ਰੱਖਦੀ, ਮਾਜ਼ਰਤ ਦੇ ਨਾਲ। ਉਹਦੀ ਵਜ੍ਹਾ ਇਹ ਵੇ ਕਿ ਇੱਕ ਤੇ ਸ਼ਾਹਮੁਖੀ ਦਾ ਮਤਲਬ ਹੁੰਦਾ ਸ਼ਾਹਾਂ ਦੇ ਮੁਖ ਤੋਂ। ਸ਼ਾਹ ਹੋਰੀ, ਸੈਯਦ ਹੋਰੀ ਜਿਹੜੇ ਈਰਾਨ ਤੋਂ ਆਏ, ਫਾਰਸ ਤੋਂ ਆਏ ਤੇ ਜਿਨ੍ਹਾਂ ਨੇ ਇੱਥੇ ਇਸਲਾਮ ਦਾ ਪੈਗਾਮ ਦਿੱਤਾ, ਉਹਨਾਂ ਦੇ ਹੱਥੋਂ ਕਿੰਨੇ ਜੱਟ ਤੇ ਕਿੰਨੇ ਲੋਕਲ ਜਿਹੜੀ ਇੱਥੇ ਦੇ ਕਬੀਲੇ ਸਨ, ਉਹਨਾਂ ਨੇ ਬੈਤ ਲਈ ਤੇ ਇਸਲਾਮ ਕਬੂਲ ਕੀਤਾ, ਜਿਹਦੇ ਅੰਦਰ ਸਭ ਤੋਂ ਵੱਡਾ ਤੇ ਪਹਿਲਾ ਨਾਂ ਜਿਹੜਾ ਹੈ ਬਾਬਾ ਫਰੀਦ ਦਾ ਹੈ ਜੀ, ਕਿ ਉਹਨਾਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ 'ਚ ਵੀ ਹੈ। ਤੇ ਬਾਣੀ ਜਿਹੜੀ ਲਿਖੀ ਸੀ ਉਹਨਾਂ ਨੇ ਸ਼ਾਹਮੁਖੀ 'ਚ ਲਿਖੀ ਸੀ, ਪੰਜਾਬੀ 'ਚ ਲਿਖੀ ਸੀ। ਲਿਪੀ ਜਿਹੜੀ ਉਹ ਅਰਬੀ ਫਾਰਸੀ ਜ਼ਰੂਰ ਸੀ, ਪਰ ਉਹ ਪੰਜਾਬੀ ਕਲਾਮ ਸੀ ਤੇ ਬਹੁਤ ਵੱਡਾ ਕਲਾਮ ਹੈ। ਦੂਜੇ ਪਾਸੇ ਗੁਰੂ ਅੰਗਦ ਦੇਵ ਜੀ ਵਰਗੇ ਸਾਡੇ ਜਿਹੜੇ ਮਹਾਨ ਗੁਰੂ ਨੇ, ਲਹਿੰਦਾ, ਟਾਗਰੀ, ਸ਼ਾਰਦਾ ਸਕ੍ਰਿਪਟ, ਜਿਹੜੇ ਇੱਥੇ ਦੀ ਦੇਸੀ ਲਿਪੀਆਂ ਸਨ, ਜਿਹੜੀ ਬ੍ਰਾਹਮੀ ਬੂਟੀ ਤੋਂ ਨਿਕਲੀਆਂ ਨੇ, ਉਹਨਾਂ ਨੂੰ ਸਟੈਂਡਰਡਾਈਜ਼ ਕਰਕੇ ਪੰਜਾਬੀ ਸਕ੍ਰਿਪਟ, ਦੇਸੀ ਸਕ੍ਰਿਪਟ, ਉਹਦਾ ਬਚਾਅ ਹਮੇਸ਼ਾ ਹਮੇਸ਼ਾ ਵਾਸਤੇ ਕਰਤਾ। ਤੇ ਜੇ ਤੁਸੀਂ ਇਹਨਾਂ ਲਿਪੀਆਂ ਨੂੰ ਸ਼ਾਹਮੁਖੀ ਤੇ ਗੁਰਮੁਖੀ ਆਖਣਾ ਛੱਡ ਦਿਓਗੇ ਤੇ ਇਹ ਜਿਹੜਾ ਐਡਾ ਵੱਡਾ ਕੰਮ ਕੀਤਾ ਹੈ ਮੁਸਲਮਾਨਾਂ ਨੇ ਤੇ ਸਿੱਖਾਂ ਨੇ, ਉਹ ਕਿਵੇਂ ਲੋਕਾਂ ਨੂੰ ਦੱਸੋਗੇ? ਉਹਨਾਂ ਦੀ ਜਿਹੜੀ ਸੇਵਾ ਹੈ ਪੰਜਾਬੀ ਵਾਸਤੇ, ਉਹਦੇ ਤੋਂ ਤੇ ਉਹਨਾਂ ਦਾ ਨਾਂ ਨਿਕਲ ਗਿਆ ਨਾ। ਤੇ ਤੁਸੀਂ ਬਣਾਓਗੇ ਫਿਰ ਸਟੋਰੀ, ਜਿਵੇਂ ਤੁਸੀਂ ਕਹਿੰਦੇ ਹੋ ਮੁਸਲਮਾਨਾਂ ਨੂੰ ਆਲਰੇਡੀ ਕਿ ਤੁਸੀਂ ਤੇ ਮੁਗਲਾਂ ਦੇ ਡਰ ਤੋਂ, ਤਲਵਾਰਾਂ ਦੇ ਡਰ ਤੋਂ ਮੁਸਲਮਾਨ ਹੋਏ ਤੇ ਅਬਦਾਲੀਆਂ ਨੇ ਤੇ ਦੁਰਾਨੀਆਂ ਨੇ ਆ ਕੇ ਤੁਹਾਨੂੰ ਮੁਸਲਮਾਨ, ਜਿਸ ਗੱਲ 'ਚ ਕੋਈ ਸੁਰ ਸਵਾਦ ਦਾ ਲੌਜਿਕ ਨਹੀਂ ਹੈ। ਇਤਿਹਾਸ ਦੁਆਰੇ ਗੱਲ ਕਰੀਏ ਤੇ ਇਹ ਗੱਲ ਗਲਤ ਹੈ। ਕੋਈ ਮੁਗਲ, ਕੋਈ ਗੌਰੀ, ਕੋਈ ਗਜ਼ਨਵੀ, ਕੋਈ ਅਬਦਾਲੀ, ਕੋਈ ਦੁਰਾਨੀ ਇੱਥੇ ਇਸਲਾਮ ਦਾ ਪ੍ਰਚਾਰ ਕਰਨ ਆਇਆ ਹੀ ਨਹੀਂ ਸੀ। ਉਹ ਲੁੱਟਣ ਆਏ ਸੀ, ਮਾਲ ਜਿਹੜਾ ਨਾ ਉਹ ਜਮ੍ਹਾਂ ਕਰਨ ਆਏ ਸੀ, ਬੇਸ਼ਰਮੀ ਕਰਨ ਆਏ ਸੀ, ਬਦੀਦੀ ਕਰਨ ਆਏ ਸੀ, ਉਹ ਉਹਨਾਂ ਨੇ ਕੀਤੀ ਹੈ। ਜਿਹੜਾ ਇੱਥੇ ਇਸਲਾਮ ਫੈਲਿਆ ਹੈ, ਉਹ ਫੈਲਿਆ ਜੀ ਸੂਫੀ ਜਿਹੜੇ ਸੇਂਟਸ ਨੇ ਉਹਨਾਂ ਦੇ ਥਰੂ। ਉਹ ਕਾਸਟ ਸਿਸਟਮ ਦੇ ਖਿਲਾਫ ਇੰਡਿਕਸ ਦਾ ਹਮੇਸ਼ਾ ਇੱਕ ਸੰਘਰਸ਼ ਰਿਹਾ ਹੈ, ਭਾਵੇਂ ਉਹ ਬੁੱਧ ਮਤ ਹੋਵੇ, ਭਾਵੇਂ ਉਹ ਇਸਲਾਮ ਹੋਵੇ, ਭਾਵੇਂ ਉਹ ਸਿੱਖੀ ਹੋਵੇ। ਉਹ ਕਾਸਟ ਸਿਸਟਮ, ਕਿਉਂਕਿ ਉਹਦੇ ਕਰਕੇ ਜਿਹੜੇ ਇੱਥੇ ਦੇ ਵਸਨੀਕ ਸਨ, ਇੰਡੀਜਨਸ ਲੋਕ ਸਨ, ਦੇਸੀ ਲੋਕ ਸਨ, ਉਹ ਬਣ ਗਏ ਲੋਅਰ ਕਾਸਟ, ਤੇ ਜਿਹੜੇ ਬਾਹਰਲੇ ਵਿੰਗੇ ਚੀਬੇ ਡੱਬ ਖੜੱਬ ਜਿਹੜੇ ਸੀ, ਉਹ ਬਣ ਗਏ ਉਹਨਾਂ ਦੇ ਮਾਪੇ, ਉਹਨਾਂ ਦੇ ਉੱਤੇ ਹਾਕਿਮ ਟਾਬਰ ਤਬਕਾ।
ਸੋ ਉਸ کر کے بہت ਸਾਰੇ ਲੋਕਾਂ ਨੇ جیہڑے ਧਰਮ ਪਰਿਵਰਤਨ کیتے نیں۔ ਤੇ ਦੂਜੀ ਗੱਲ ਹੈ, ਡਰ ਨਾਲ ਤੁਸੀਂ ਦੋ ਮਿੰਟ ਵਾਸਤੇ ਧਰਮ ਜ਼ਰੂਰ ਕਬੂਲ ਕਰ ਸਕਦੇ ਹੋ, ਉਹਦੇ ਬਾਅਦ ਜਦੋਂ ਨਵਾਂ ਹਾਕਮ ਆਂਦਾ ਹੈ ਤੇ ਫਿਰ ਤੁਸੀਂ ਫਿਰ ਚੇਂਜ ਕਰ ਲੈਂਦੇ ਹੋ। ਐਨੀਵੇਜ਼, ਮੁਸਲਿਮ ਜਿਹੜੇ ਸੰਤ ਨੇ, ਸੂਫੀ, ਉਹਨਾਂ ਦੀ ਕੰਟਰੀਬਿਊਸ਼ਨਸ ਨੇ ਪੰਜਾਬੀ ਵਾਸਤੇ, ਤੇ ਸ਼ਾਹਮੁਖੀ ਨਾਂ ਜਦੋਂ ਅਸੀਂ ਲੈਣਾ ਛੱਡ ਦਵਾਂਗੇ ਤੇ ਇਹ ਤੇ ਗੱਲ ਬਿਲਕੁਲ ਗਾਇਬ ਹੋ ਗਈ ਨਾ ਕਿ ਜੀ ਬੁੱਲ੍ਹੇ ਸ਼ਾਹ ਤੇ ਵਾਰਿਸ ਸ਼ਾਹ ਤੇ ਮੀਆਂ ਮੁਹੰਮਦ ਬਖਸ਼ ਤੇ ਸ਼ਾਹ ਹੁਸੈਨ ਤੇ ਕੀ ਆਂਹਦੇ ਨੇ ਬਾਬਾ ਫਰੀਦ ਗੰਜ, ਉਹਨਾਂ ਦੀ ਜਿਹੜੀ ਸੇਵਾ ਹੈ ਪੰਜਾਬੀ ਵਾਸਤੇ, ਉਹ ਤੇ ਤੁਸੀਂ ਕਰਤੀ ਗਾਇਬ। ਤੁਸੀਂ ਕਹਿਣਾ ਕਿਹੜੇ ਮੁਸਲਮਾਨ ਜਿਨ੍ਹਾਂ ਨੇ ਪੰਜਾਬੀਆਂ ਵਾਸਤੇ ਵਧੀਆ ਕੰਮ ਕੀਤਾ। ਦੂਜੇ ਪਾਸੇ ਤੁਸੀਂ ਗੁਰੂਆਂ ਦੇ ਨਾਲ ਵੀ ਇਹ ਕਰਨਾ ਹੈ। ਹੁਣ ਗੁਰੂ ਅੰਗਦ ਦੇਵ ਜੀ ਦਾ ਐਡਾ ਵੱਡਾ ਐਕੈਡੈਮਿਕ ਕੰਮ ਹੈ, ਜੇ ਤੁਸੀਂ ਇਹਨੂੰ ਐਕੈਡੈਮਿਕ ਲੈਂਸ ਨਾਲ, ਐਕੈਡੈਮਿਕ ਪੱਖ ਨਾਲ ਵੇਖੋ ਤੇ ਬਹੁਤ ਵੱਡੀ ਸੇਵਾ ਹੈ ਪੰਜਾਬੀ ਦੀ, ਪੰਜਾਬੀ ਲਿਪੀ ਦੀ। ਕਸੇ ਹੋਰ ਨੇ ਤੇ ਨਹੀਂ ਕੀਤੀ, ਉਹਨਾਂ ਨੇ ਕੀਤੀ ਹੈ। ਤੇ ਸਿੱਖੀ ਦਾ ਤੇ ਇਸਲਾਮ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਕਾਰਨਾਮਾ ਕਹਿ ਲਓ, ਇੱਕ ਸੇਵਾ ਹੈ ਪੰਜਾਬੀ ਵਾਸਤੇ, ਉਹ ਇਹਨਾਂ ਨਾਵਾਂ ਦੇ ਦੁਆਰੇ ਉਹਦਾ ਬਚਾਅ ਹੋ, ਹੋ ਗਿਆ, ਸ਼ਾਹਮੁਖੀ ਤੇ ਗੁਰਮੁਖੀ। ਦੇਖੋ, ਗੱਲ ਇਹ ਵੇ ਕਿ ਮੈਂ ਅਕਸਰ ਆਪਣੀ ਵੀਡੀਓਜ਼ 'ਚ ਕਹਿੰਦੀ ਹਾਂ ਕਿ ਗੁਰਮੁਖੀ ਸੰਪੂਰਨ ਲਿਪੀ ਹੈ, ਉਹਨੂੰ ਸਿੱਖੇ ਬਗੈਰ ਤੁਸੀਂ ਪੰਜਾਬੀ ਦਾ ਬਚਾਅ ਨਹੀਂ ਕਰ ਸਕਦੇ। ਪਰ ਦੂਜਾ ਨਾਲ ਦਾ ਐਂਗਲ ਹੈ ਵੀ ਕਿ ਸ਼ਾਹਮੁਖੀ ਜਿਹੜੀ ਹੈ ਉਹਦੇ ਅੰਦਰ ਵਾਧੂ ਲਿਟਰੇਚਰ ਹੈ ਜੀਹਦਾ ਬਚਾਅ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ, ਤੇ ਉਹ ਉਸ ਵੇਲੇ ਕਰ ਸਕਾਂਗੇ ਜਿਸ ਵੇਲੇ ਸਾਨੂੰ ਸ਼ਾਹਮੁਖੀ ਆਂਦੀ ਹੋਵੇਗੀ। ਤੇ ਇਹ ਪੈਰਲਲ ਨੇ ਸ਼ੈਵਾਂ, ਇਹ ਨਾਲ ਦੀ ਨਾਲ ਨੇ। ਤੇ ਦੂਜਾ ਸ਼ਾਹਮੁਖੀ ਦੇ ਦੁਆਰੇ ਸਾਨੂੰ ਇਹ ਪਤਾ ਲੱਗਦਾ ਕਿ ਮੁਸਲਮਾਨ ਜਿਹੜੇ ਨੇ ਉਹ ਹੱਥ ਤੇ ਹੱਥ ਧਰ ਕੇ ਬੈਠੇ ਨਹੀਂ ਰਹੇ, ਉਹਨਾਂ ਨੇ ਵੀ ਬੜੀ ਸੇਵਾ, ਭਾਵੇਂ ਲਿਪੀ ਦੇਸੀ ਲਿਪੀ ਨਹੀਂ ਅਡਾਪਟ ਕਰ ਪਾਏ, ਪਰ ਆਪਣੀ ਜਿਹੜੀ ਲਿਪੀ ਉਹਨਾਂ ਨੂੰ ਆਂਦੀ ਸੀ ਉਹਦੇ ਅੰਦਰ ਹੀ ਉਹਨਾਂ ਨੇ ਬੜੀ ਸੇਵਾ ਕੀਤੀ ਹੈ ਪੰਜਾਬੀ ਦੀ, ਪੰਜਾਬ ਦੇ ਲੋਕਾਂ ਵਾਸਤੇ ਬੋਲੇ ਨੇ, ਸੋਟੀਆਂ ਖਾਧੀਆਂ ਨੇ। ਬੁੱਲ੍ਹੇ ਸ਼ਾਹ ਜਿਹੜੇ ਸੀ ਉਹ ਗੁਰੂਆਂ ਦੇ ਨਾਲ ਸੀ। ਮਤਲਬ ਜਿਹੜਾ ਵੀ ਸੰਤ ਮੁਸਲਮਾਨ ਚੰਗਾ ਪੰਜਾਬੀ ਜਿਹੜਾ ਸੀ ਨਾ, ਦੁੱਲਾ ਭੱਟੀ ਸੀ ਜਿਹੜਾ, ਉਹ ਅਕਬਰ ਦੇ ਖਿਲਾਫ ਬੋਲਿਆ ਤੇ ਫਾਹੇ ਚੜ੍ਹਿਆ, ਸ਼ਾਹ ਹੁਸੈਨ ਜੀ ਉਹਨਾਂ ਦੇ ਨਾਲ ਸੀ। ਸੋ ਇਤਿਹਾਸ ਜਿਹੜਾ ਹੈ ਨਾ, ਉਹ ਜੇ ਤੁਸੀਂ ਇਹ ਨਾਂ ਕੱਢ ਦਿਓਗੇ ਤੇ ਫਿਰ ਉਹ ਬੜਾ ਕਲੋਨੀਅਲ ਰਹਿ ਜਾਂਦਾ ਕਿ ਜਿਹੜਾ ਹਾਕਿਮ ਟਾਬਰ ਜਾਂ ਗੋਰਿਆਂ ਦਾ ਸਾਮਰਾਜ ਉਹ ਸੋਚਦਾ ਹੈ, ਫਿਰ ਤੁਸੀਂ ਵੀ ਉਹੀ ਗੱਲ ਸੋਚੋਗੇ। ਸੋ ਉਸ ਕਰਕੇ ਮੈਂ ਸਹਿਮਤੀ ਨਹੀਂ ਰੱਖਦੀ। ਪੰਜਾਬੀ ਸਕ੍ਰਿਪਟ ਜਿਹੜੇ ਨੇ ਉਹ ਜੇ ਇੱਕ ਤੋਂ ਵੱਧ ਨੇ ਤੇ ਇਹ ਪੰਜਾਬੀ ਬੋਲੀ ਦੀ ਹੀ ਮਹਾਨਤਾ ਹੈ। ਸ਼ਾਹਮੁਖੀ ਹੈ, ਗੁਰਮੁਖੀ ਹੈ, ਰੋਮਨ ਚ ਵੀ ਅਸੀਂ ਲਿਖ ਲੈਂਦੇ ਹਾਂ, ਦੇਵਨਾਗਰੀ ਚ ਵੀ ਲਿਖੀ ਜਾਂਦੀ ਹੈ, ਤੇ ਇਹ ਪੰਜਾਬੀ ਬੋਲੀ ਦੀ ਮਹਾਨਤਾ ਹੈ। ਉਹ ਸਾਨੂੰ ਇਹ ਦੱਸਦੀ ਕਿ ਪੰਜਾਬੀ ਬੋਲੀ ਕਿੰਨਾ ਜਿਹੜਾ ਉਹਦਾ ਪ੍ਰਭਾਵ ਦਾ ਖੇਤਰ ਹੈ ਉਹ ਕਿੰਨਾ ਵੱਡਾ ਹੈ, ਉਹ ਧਰਮਾਂ ਤੋਂ ਓਹਲੇ ਹੈ, ਉਸ ਤੋਂ ਵੱਡਾ ਹੈ, ਉਸ ਤੋਂ ਵੱਧ ਹੈ। ਤੇ ਪੰਜਾਬੀ ਦੇ ਸਕ੍ਰਿਪਟਸ ਭਾਵੇਂ ਉਹ ਸ਼ਾਹਮੁਖੀ ਹੋਵਣ ਭਾਵੇਂ ਉਹ ਗੁਰਮੁਖੀ ਹੋਵਣ, ਉਹ ਕੋਈ ਧਾਰਮਿਕ ਸਕ੍ਰਿਪਟਸ ਨਹੀਂ ਨੇ। ਸ਼ਾਹਮੁਖੀ ਅਰਬੀ ਫਾਰਸੀ ਚ ਹੋਣ ਦੇ ਬਾਵਜੂਦ ਵੀ ਧਾਰਮਿਕ ਸਕ੍ਰਿਪਟ ਇਸ ਕਰਕੇ ਨਹੀਂ ਹੈ ਕਿਉਂਕਿ ਅਰਬੀ ਬੋਲੀ ਜਿਹੜੀ ਹੈ ਉਹ ਇਕੱਲੇ ਮੁਸਲਮਾਨਾਂ ਦੀ ਬੋਲੀ ਨਹੀਂ ਹੈ।
ਇਹ ਮੈਂ ਗੱਲ ਬਾਰ-ਬਾਰ ਤੁਹਾਨੂੰ ਦੱਸੀ ਹੈ ਕਿ ਅਰਬੀ ਬੋਲੀ ਜਿਹੜੀ ਹੈ, ਉਹ ਅਰਬ ਦੇ ਮਸੀਹੀ ਲੋਕ ਵੀ ਉਹੀ ਬੋਲਦੇ ਨੇ, ਉਹੀ ਲਿਪੀ ਵਰਤਦੇ ਨੇ ਤੇ ਹੋਰ ਧਰਮਾਂ ਦੇ ਵੀ। ਸੋ ਉਮੀਦ ਕਰਨੀ ਆ ਤੁਹਾਨੂੰ ਇਹ ਗੱਲ ਹੁਣ ਸਮਝ ਲੱਗ ਵੇਸੀ ਤੇ ਫੇਰ ਅਸੀਂ ਗੱਲ ਕਰਨੇ ਆ। ਤੇ ਆਪਣਾ ਖਿਆਲ ਰੱਖੋ ਤੇ ਰੱਬ ਰਾਖਾ।